ਪਤਾ ਨਹੀਂ ਹੈ।
ਲਓ ਬਈ ਪੁੱਤਰੋ, ਇਹ ਨੇ ਪੰਜ ਊਠ। ਅੱਧੇ ਕੁ ਊਠ ਆਪਣੇ ਵੱਡੇ ਭਰਾ ਨੂੰ ਦੇ ਦੇਣਾ, ਲੜਨਾ ਨਾ, ਅੱਧੇ ਤੁਸੀਂ ਦੋਵੇਂ ਆਪਸ ਵਿੱਚ ਵੰਡ ਲੈਣਾ। ਚਲੋ ਫਿਰ, ਮੈਂ ਚੱਲਦਾ।
ਓ ਕਿਵੇਂ ਬਈ ਜਵਾਨ, ਕਿਵੇਂ ਉਦਾਸ ਹੋਏ, ਸੋਚੀ ਕੀ ਜਾਂਦੇ ਜੇ?
ਅੱਧੇ ਊਠ ਵੱਡੇ ਭਰਾ ਨੂੰ ਦੇਣੇ ਨੇ ਤੇ ਜਿਹੜੇ ਬਾਕੀ ਬਚੇ ਉਹ ਅਸੀਂ ਦੋਵਾਂ ਨੂੰ।
ਅੱਛਾ, ਅੱਛਾ, ਤੇ ਔਖਾ ਕੀ ਹੈ? ਕਿੰਨੇ ਊਠ ਨੇ?
ਪੰਜ।
ਪੰਜ? ਪੰਜ ਦਾ ਅੱਧ ਕਿਵੇਂ ਕਰਾਂਗੇ? ਇਹ ਤਾਂ ਕੰਮ ਔਖਾ ਹੈ ਬਈ, ਵਾਕਈ ਬਾਪੂ ਤੁਹਾਡਾ ਗੁੰਝਲ ਪਾ ਗਿਆ ਹੈ। ਮੈਂ ਲਿਆਉਣਾ ਬਾਪੂ ਕੁੰਦਨ ਸਿੰਘ ਨੂੰ ਸੱਦ ਕੇ। ਉਹ ਸਿਆਣਾ ਬੰਦਾ, ਉਹ ਕੱਢੇਗਾ ਹੱਲ। ਮੈਂ ਆਉਣਾ ਜੀ। ਓ ਬਾਪੂ ਕੁੰਦਨ ਸਿੰਘ, ਘਰੇ ਹੀ ਏਂ? ਆ ਜਾ, ਆ ਜਾ ਫਿਰ, ਤੇਰਾ ਇੱਕ ਨਾ ਮੈਨੂੰ ਕੰਮ ਪੈ ਗਿਆ ਨਿੱਕਾ ਜਿਹਾ, ਉਹ ਆਪਾਂ ਹੱਲ ਕਰਨਾ ਹੈ। ਤੇ ਗੱਲ ਇਹ ਆ ਬਾਪੂ ਕੁੰਦਨ ਸਿਆਂ, ਆਹ ਨੇ ਪੰਜ ਊਠ, ਇਹ ਨੇ ਗੁਰਮੁਖ ਸਿੰਘ ਦੇ। ਉਹ ਆਪ ਤਾਂ ਚਲਾ ਗਿਆ ਯਾਤਰਾ ਕਰਨ ਤੇ ਪਤਾ ਨਹੀਂ ਮੁੜਨਾ ਕਿ ਨਹੀਂ। ਆਹ ਨੇ ਤਿੰਨ ਪੁੱਤਰ, ਉਹ ਕਹਿੰਦਾ ਹੈ ਵੀ ਇਹਨਾਂ ਚੋਂ ਅੱਧੇ ਊਠ ਦੇਣੇ ਵੱਡੇ ਭਰਾ ਨੂੰ, ਅੱਧੇ ਇਹਨਾਂ ਵੰਡਣੇ ਆਪਸ ਵਿੱਚ। ਹੁਣ ਤੂੰ ਦੱਸ ਵੀ ਆਹ ਪੰਜ ਊਠ ਨੇ ਤੇ ਪੰਜ ਦਾ ਆਪਾਂ ਅੱਧ ਕਿਵੇਂ ਕਰੀਏ? ਤੂੰ ਲਾ ਹਾਂ ਕੋਈ ਸਕੀਮ।
ਇੱਕ ਊਠ
ਸ਼ਾਬਾਸ਼, ਵਾਹ, ਬਾਪੂ ਕੱਢੇਗਾ ਹੱਲ ਕੋਈ ਨਾ। ਅੱਛਾ, ਬਾਪੂ, ਗੱਲ ਤਾਂ ਤੇਰੀ ਬੜੀ ਕਮਾਲ ਦੀ, ਮੈਂ ਸਮਝ ਗਿਆ। ਇਹ ਜਿਹੜਾ ਫਾਰਮੂਲਾ ਬਾਪੂ ਨੇ ਵਰਤਿਆ ਨਾ, ਤੁਸੀਂ ਨਹੀਂ ਸਮਝੇ, ਮੈਂ ਦੱਸਦਾ ਤੁਹਾਨੂੰ। ਹੁਣ ਕਿੰਨੇ ਊਠ ਹੋ ਗਏ?
ਛੇ।
ਛੇ। ਹੁਣ ਅੱਧੇ ਕਿੰਨੇ ਬਣਨਗੇ? ਤਿੰਨ। ਵਾਹ, ਤਿੰਨ। ਉਰੇ ਹੋ ਜਾਓ, ਇੱਥੇ ਹੋ ਜਾਓ। ਵੱਡੇ ਭਰਾ ਦੇ ਤਿੰਨ ਹੋ ਗਏ, ਬਾਕੀ ਕਿੰਨੇ ਰਹਿ ਗਏ?
ਤਿੰਨ।
ਹੁਣ ਬਾਪੂ ਕਿਵੇਂ ਕਰੀਏ? ਤਿੰਨ ਰਹਿ ਗਏ ਬਾਕੀ। क्या बात है ਯਾਰ, क्या ਬਾਤ ਹੈ! ਬਾਪੂ ਦਾ ਦਿਮਾਗ, ਵਾਹ, ਹੱਟ। ਪਤਾ ਕੀ ਹੋ ਗਿਆ? ਹੁਣ ਦੋ ਰਹਿ ਗਏ ਬਾਕੀ। ਤੇ ਤੁਹਾਨੂੰ ਦੋਵਾਂ ਨੂੰ ਕਿੰਨੇ ਮਿਲ ਗਏ? क्या ਬਾਤ ਹੈ! ਬਾਪੂ ਕੁੰਦਨ ਸਿੰਘ ਜਿੰਦਾਬਾਦ। ਲੈ ਜਾਓ ਭਈ, ਆਪੋ ਆਪਣੇ ਊਠ ਲੈ ਜਾਓ।
ਅ ਆ ਇ ਅਕਲ ਟਿਕਾਣੇ ਔਰ ਬੜੀ ਬਾਤ।
ਵਾਹ।
ਆਪਾਂ ਸਾਰੇ ਰਲ ਮਿਲ ਰਹਿਣਾ, ਕਿਸੇ ਨੂੰ ਆਪਾਂ ਬੁਰਾ ਨਹੀਂ ਕਹਿਣਾ, ਕਿਸੇ ਨੂੰ ਆਪਾਂ ਬੁਰਾ ਨਹੀਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ।